ਜਦੋਂ ਇਨਸਾਨ ਜੰਗਲਾਂ ਵਿੱਚ ਰਹਿਣ ਤੋਂ ਬਾਹਰ ਆ ਕੇ ਇਕੱਠੇ ਰਹਿਣਾ ਸਿੱਖ ਗਿਆ, ਉਹ ਖੇਤੀ ਕਰਦਾ ਏ, ਘਰ ਬਣਾਉਂਦਾ ਏ, ਕਾਨੂੰਨ ਬਣਾਉਂਦਾ ਏ ਤੇ ਲਿਖਣ ਪੜ੍ਹਨ ਦੀ ਕਲਾ ਸਿੱਖਦਾ ਏ। ਜਦ ਸਮਾਜ ਵਿੱਚ ਵਿਵਸਥਾ, ਗਿਆਨ ਤੇ ਕਲਾ ਮਿਲ ਕੇ ਇੱਕ ਨਵੀਂ ਜੀਵਨ ਪ੍ਰਣਾਲੀ ਬਣਾਉਂਦੇ ਹਨ, ਇੱਥੋਂ ਸ਼ੁਰੂ ਹੁੰਦਾ ਏ ਸੱਭਿਅਤਾ ਦਾ ਸਫ਼ਰ, ਜਿਹਨੂੰ ਅਸੀਂ ਸਿਵਲਾਈਜੇਸ਼ਨ ਕਹਿੰਦੇ ਹਾਂ। Harappa ਪੰਜਾਬ ਦਾ ਸਭ ਤੋਂ ਪੁਰਾਣਾ ਸ਼ਹਿਰ ਕਹਿ ਸਕਦੇ ਹਾਂ, ਜੋ ਹੁਣ ਨਹੀਂ ਹੈ, ਪਰ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਸੀ। ਉਸ ਵੇਲੇ ਇਸ ਦਾ ਨਾਮ ਕੁਝ ਹੋਰ ਹੋਵੇਗਾ। Harappa Civilization ਜਾਂ Indus Valley Civilization ਨੇ ਹੀ ਜੰਗਲਾਂ ਚੋਂ ਬਾਹਰ ਆ ਕੇ ਖੇਤੀ ਸ਼ੁਰੂ ਕੀਤੀ ਤੇ ਪਹਿਲੇ ਸ਼ਹਿਰ ਵਸਾਏ ਤੇ ਸਿਸਟਮ ਨਾਲ ਰਹਿਣ ਦਾ ਰਿਵਾਜ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਖੇਤੀਬਾੜੀ ਕਦੋਂ ਤੇ ਕਿੱਥੇ ਸ਼ੁਰੂ ਹੋਈ? ਉਦੋਂ ਦੇ ਲੋਕ ਕਿਵੇਂ ਦਾ ਜੀਵਨ ਜਿਉਂਦੇ ਸੀ? ਕੁਝ ਚੀਜ਼ਾਂ ਅੱਜ ਨਾਲੋਂ ਵੀ ਜ਼ਿਆਦਾ ਐਡਵਾਂਸ ਸੀ। ਫਿਰ ਇੰਨੀ ਉੱਚੀ ਸੱਭਿਅਤਾ ਅਚਾਨਕ ਖਤਮ ਕਿਵੇਂ ਹੋ ਗਈ? ਕੀ ਦਰਿਆ ਨੇ ਰਾਹ ਬਦਲਿਆ ਜਾਂ ਕੁਦਰਤੀ ਆਫਤਾਂ ਨੇ ਇਸ ਨੂੰ ਮਿੱਟੀ ਹੇਠ ਦਬਾ ਦਿੱਤਾ? ਜੇ ਉਹ ਭਾਸ਼ਾ ਸਮਝ ਆ ਜੇ ਤਾਂ ਸ਼ਾਇਦ ਬਹੁਤ ਸਾਰੇ ਰਾਜ਼ ਖੁੱਲ੍ਹ ਜਾਣ। ਇੱਕ ਸਵਾਲ ਇਹ ਵੀ ਹੈ ਕਿ ਬਾਅਦ ਵਿੱਚ ਲਿਖੇ ਗਏ ਇੰਨੇ ਵੇਦਾਂ ਤੇ ਗ੍ਰੰਥਾਂ ਵਿੱਚ ਇਸ ਸੱਭਿਅਤਾ ਬਾਰੇ ਕਦੇ ਕੁਝ ਕਿਉਂ ਨਹੀਂ ਲਿਖਿਆ ਗਿਆ? ਹਜ਼ਾਰ ਤੋਂ ਵੱਧ ਜਗ੍ਹਾ ਉੱਤੇ ਰਿਸਰਚ ਹੋ ਚੁੱਕੀ ਹੈ ਜੋ ਉਸ ਵੇਲੇ ਦੇ ਨੇ ਤੇ ਇਸ ਧਰਤੀ ਤੇ ਨੇ। ਇਹ ਸੱਭਿਅਤਾ ਅੱਜ ਦੇ ਪੰਜਾਬ, ਪਾਕਿਸਤਾਨ, ਗੁਜਰਾਤ, ਰਾਜਸਥਾਨ ਵਾਲੇ ਏਰੀਏ ਵਿੱਚ ਵੱਸਦੀ ਸੀ। ਅੱਜ ਤੋਂ ਇੱਕ ਸੌ ਪੰਜ ਸਾਲ ਪਹਿਲਾਂ ਤੱਕ ਇਹੀ ਮੰਨਿਆ ਜਾਂਦਾ ਸੀ ਕਿ ਮੈਸੋਪੋਟੇਮੀਆ ਸਿਵਲਾਈਜੇਸ਼ਨ, ਜੋ ਅੱਜ ਦੇ ਈਰਾਨ ਤੇ ਇਰਾਕ ਵਿੱਚ ਸੀ, ਇਜਿਪਟ ਸਿਵਲਾਈਜੇਸ਼ਨ ਤੇ ਚਾਈਨੀਜ਼ ਸਿਵਲਾਈਜੇਸ਼ਨ, ਇਹ ਪੰਜ ਹਜ਼ਾਰ ਸਾਲ ਪੁਰਾਣੀਆਂ ਵੱਡੀਆਂ ਸੱਭਿਅਤਾਵਾਂ ਨੇ। ਪਰ ਉੱਨੀ ਸੌ ਵੀਹ ਤੋਂ ਬਾਅਦ ਜਦ ਇਹ ਸੱਭਿਅਤਾ ਦੀ ਖੋਜ ਹੋਈ ਤੇ ਇਸ ਤੇ ਰਿਸਰਚ ਹੋਈ ਤਾਂ ਪਤਾ ਲੱਗਾ ਇਜਿਪਟ ਤੇ ਮੈਸੋਪੋਟੇਮੀਆ ਨੂੰ ਜੋੜ ਵੀ ਦਈਏ ਤਾਂ Harappa ਸੱਭਿਅਤਾ ਇਸ ਨਾਲੋਂ ਵੱਡੀ ਸੀ। ਹੁਣ ਇਹ ਸਾਰੀਆਂ ਸੱਭਿਅਤਾਵਾਂ ਦਰਿਆਵਾਂ ਦੇ ਕੰਢਿਆਂ ਤੇ ਸੀ, ਕਿਉਂਕਿ ਖੇਤੀ ਬਸ ਉੱਥੇ ਹੀ ਕੀਤੀ ਜਾ ਸਕਦੀ ਸੀ। ਖੇਤੀ ਤੋਂ ਹੀ ਅੱਗੇ ਬਾਅਦ ਵਿੱਚ ਸਾਰੀਆਂ ਸੱਭਿਅਤਾਵਾਂ ਵਧੀਆਂ, ਬਾਕੀ ਕੰਮਕਾਰ ਵੀ ਖੇਤੀ ਤੋਂ ਹੀ ਅੱਗੇ ਵਧਿਆ। ਸਾਲ ਸੀ ਅਠਾਰਾਂ ਸੌ ਉਨੱਤੀ। ਦੋ ਬ੍ਰਿਟਿਸ਼ ਇੰਜੀਨੀਅਰ ਜੌਨ ਬਰੰਟਨ ਤੇ ਵਿਲੀਅਮ ਬਰੰਟਨ ਪੰਜਾਬ ਖੇਤਰ ਵਿੱਚ ਲਾਹੌਰ ਤੋਂ ਕਰਾਚੀ ਤੱਕ ਰੇਲਵੇ ਲਾਈਨ ਪਾ ਰਹੇ ਸੀ। ਉਹਨਾਂ ਨੇ ਇੱਕ ਪੁਰਾਣੇ ਟਿੱਲੇ ਕੋਲ ਬਹੁਤ ਹੀ ਪੁਰਾਣੀਆਂ ਇੱਟਾਂ ਵੇਖੀਆਂ। ਉਹਨਾਂ ਨੂੰ ਇਹਨਾਂ ਦੀ ਮਹੱਤਤਾ ਨਹੀਂ ਪਤਾ ਸੀ। ਉਹਨਾਂ ਸੋਚਿਆ ਇਹ ਤਾਂ ਬਹੁਤ ਹੀ ਮਜ਼ਬੂਤ ਨੇ, ਚਲੋ ਰੇਲਵੇ ਦੇ ਕੰਮ ਲਈ ਵਰਤ ਲੈਂਦੇ ਹਾਂ। ਕੋਈ ਨਹੀਂ ਜਾਣਦਾ ਸੀ ਇਹ ਹਜ਼ਾਰਾਂ ਸਾਲ ਪੁਰਾਣੇ ਸ਼ਹਿਰਾਂ ਦੀਆਂ ਇੱਟਾਂ ਨੇ, ਇੱਕ ਅਜਿਹੇ ਸੱਭਿਆਚਾਰ ਦੀਆਂ ਜੋ ਸਮੇਂ ਨਾਲ ਮਿੱਟੀ ਹੇਠ ਦੱਬਿਆ ਜਾ ਚੁੱਕਾ ਸੀ। ਇਹ ਜਗ੍ਹਾ ਸੀ Harappa, ਜੋ ਅੱਜ ਦੇ ਪਾਕਿਸਤਾਨ ਦੇ ਪੰਜਾਬ ਦੇ ਸਾਹੀਵਾਲ ਜ਼ਿਲ੍ਹੇ ਵਿੱਚ ਪੈਂਦੀ ਹੈ। ਪਰ ਉਸ ਸਮੇਂ ਇਸ ਉੱਤੇ ਰਿਸਰਚ ਨਹੀਂ ਹੋਈ ਸੀ, ਕਿਉਂਕਿ ਉਸ ਵੇਲੇ ਪੰਜਾਬ ਉੱਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਉਸ ਤੋਂ ਲਗਭਗ ਨੱਬੇ ਸਾਲ ਬਾਅਦ ਜਦੋਂ ਉੱਨੀ ਸੌ ਵੀਹ ਦੇ ਵਿੱਚ ਇਸ ਉੱਤੇ ਰਿਸਰਚ ਹੋਈ ਤਾਂ ਦਇਆਰਾਮ ਸਾਹਨੀ, ਜੋ ਆਰਕੀਓਲੋਜੀ ਸਰਵੇ ਆਫ ਇੰਡੀਆ ਨਾਲ ਜੁੜੇ ਹੋਏ ਸਨ, ਉਹਨਾਂ ਨੇ ਇੱਥੇ ਖੁਦਾਈ ਸ਼ੁਰੂ ਕੀਤੀ ਤਾਂ ਉਹਨਾਂ ਨੂੰ ਇੱਥੇ ਪਹਿਲੀ ਵਾਰ Harappa ਸ਼ਹਿਰ ਲੱਭਿਆ। ਉੱਨੀ ਸੌ ਬਾਈ ਵਿੱਚ ਹੀ ਇੱਥੇ Mohenjo Daro ਲੱਭਿਆ, ਜੋ ਸਿੰਧ ਵਿੱਚ ਸੀ।
Mohenjo Daro ਦਾ ਅਰਥ ਹੈ ਮੁਰਦਿਆਂ ਦਾ ਟਿੱਲਾ। ਇੱਥੇ ਬਹੁਤ ਸਾਰੇ ਕੰਕਾਲ ਮਿਲੇ ਸੀ, ਇਸ ਲਈ ਇਸ ਦਾ ਨਾਮ ਇਹ ਰੱਖਿਆ ਗਿਆ। ਜੌਨ ਮਾਰਸ਼ਲ, ਜੋ ਏ ਐਸ I ਦੇ ਡਾਇਰੈਕਟਰ ਸਨ, ਉਹਨਾਂ ਨੇ ਫਿਰ ਇਸ ਉੱਤੇ ਰਿਸਰਚ ਕੀਤੀ ਤੇ ਉਹਨਾਂ ਨੇ ਕਿਹਾ ਇਹ ਖੋਜ ਪਿਰਾਮਿਡ ਦੀ ਖੋਜ ਨਾਲੋਂ ਵੀ ਵੱਡੀ ਹੈ। ਹੁਣ ਕਨਫਿਊਜ਼ਨ ਨਾ ਹੋਣ ਕਰਕੇ ਜਿਨ੍ਹਾਂ ਨੂੰ ਨਹੀਂ ਪਤਾ, ਇਹ ਦੱਸ ਦਾਂਗੇ, ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਪਹਿਲਾਂ ਦੇ ਸਾਲ ਅਸੀਂ ਪਿੱਛੇ ਨੂੰ ਗਿਣਦੇ ਹਾਂ, ਮਤਲਬ ਜਿੰਨਾ ਵੱਡਾ ਨੰਬਰ ਹੋਵੇਗਾ ਓਨਾ ਪੁਰਾਣਾ ਸਾਲ ਹੋਵੇਗਾ। ਹੁਣ ਇਹ ਸੱਭਿਅਤਾ ਕੀ ਹੁੰਦੀ ਹੈ ਤੇ ਕਿੱਦਾਂ ਬਣਦੀ ਹੈ? ਜਦੋਂ ਇਨਸਾਨ ਸਿਰਫ ਸ਼ਿਕਾਰ ਕਰਕੇ ਜਿਉਂਦਾ ਸੀ, ਉਹ ਜੰਗਲਾਂ ਵਿੱਚ ਘੁੰਮਦਾ ਸੀ, ਇੱਕ ਜਗ੍ਹਾ ਨਹੀਂ ਸੀ ਟਿਕਦਾ। ਤੇ ਇਹ ਗੱਲ ਬਿਲਕੁਲ ਸੱਚ ਹੈ ਕਿ ਪਹਿਲਾਂ ਸਾਰੇ ਇਨਸਾਨ ਇੱਦਾਂ ਹੀ ਜੀਂਦੇ ਸੀ, ਕਿਉਂਕਿ ਅੱਜ ਤੱਕ ਵੀ ਐਮਾਜ਼ਨ ਦੇ ਜੰਗਲਾਂ ਵਿੱਚ ਜਾਂ ਬੜੇ ਆਈਲੈਂਡਾਂ ਤੇ ਲੋਕ ਇੱਦਾਂ ਹੀ ਜੀ ਰਹੇ ਨੇ। ਫਿਰ ਇੱਕ ਦਿਨ ਉਹਨੇ ਫਸਲਾਂ ਉਗਾਉਣੀਆਂ ਤੇ ਜਾਨਵਰ ਪਾਲਣੇ ਸਿੱਖ ਲਏ। ਇਹ ਪਹਿਲਾ ਕਦਮ ਸੀ ਸੱਭਿਅਤਾ ਦੀ ਸ਼ੁਰੂਆਤ ਵੱਲ। ਜਦੋਂ ਇਨਸਾਨ ਖੇਤੀ ਕਰਨਾ ਸ਼ੁਰੂ ਕਰਦਾ ਹੈ, ਉਹਨੂੰ ਮਿੱਟੀ, ਪਾਣੀ ਤੇ ਵਧੀਆ ਮੌਸਮ ਦੀ ਲੋੜ ਹੁੰਦੀ ਹੈ। ਇਸ ਕਰਕੇ ਉਹ ਨਦੀਆਂ ਦੇ ਕਿਨਾਰੇ ਵੱਸਦਾ ਹੈ। ਜਿਵੇਂ ਇੰਡਸ ਵੈਲੀ ਵਾਲੇ ਲੋਕ ਸਿੰਧੂ ਦੇ ਕਿਨਾਰੇ ਵਸੇ, Harappa ਦੇ ਲੋਕ ਰਾਵੀ ਦਰਿਆ ਦੇ ਕਿਨਾਰੇ ਵਸੇ। ਇਹ ਸਿਰਫ ਦੋ ਵੱਡੇ ਸ਼ਹਿਰਾਂ ਦੇ ਨਾਮ ਨੇ, ਪਰ ਇਹਨਾਂ ਸੱਤਾਂ ਦਰਿਆਵਾਂ ਦੇ ਆਲੇ ਦੁਆਲੇ ਤੇ ਬਹੁਤ ਪਿੰਡ ਤੇ ਬਹੁਤ ਸ਼ਹਿਰ ਵਸ ਗਏ ਸੀ। ਖੇਤੀ ਦੇ ਸ਼ੁਰੂ ਹੋਣ ਤੋਂ ਬਾਅਦ ਇਨਸਾਨ ਦੇ ਕੋਲ ਖਾਣ ਦੀ ਕਮੀ ਨਹੀਂ ਸੀ ਹੁਣ, ਤੇ ਉਸ ਦੇ ਕੋਲ ਸਮਾਂ ਵੱਧ ਗਿਆ ਤੇ ਉਹ ਨਵੇਂ-ਨਵੇਂ ਕੰਮ ਕਰਨ ਲੱਗ ਪਿਆ। ਮਿੱਟੀ ਦੇ ਬਰਤਨ ਬਣਾਉਣ ਲੱਗ ਪਿਆ, ਕੱਪੜੇ ਬੁਣਨ ਲੱਗ ਪਿਆ, ਲੋਹਾ ਤੇ ਪੱਥਰ ਦਾ ਕੰਮ, ਤੇ ਨਾਲ ਹੀ ਉਹ ਵਪਾਰ ਵੀ ਕਰਨ ਲੱਗ ਪਿਆ। ਕੁਝ ਲੋਕ ਲਿਖਾਈ ਤੇ ਗਿਣਤੀ ਸਿੱਖ ਗਏ, ਕੁਝ ਕਾਨੂੰਨ ਬਣਾਉਣ ਲੱਗ ਗਏ। ਇਸ ਤਰ੍ਹਾਂ ਇਹ ਸੱਭਿਅਤਾ ਦੀ ਸ਼ੁਰੂਆਤ ਹੋਈ। ਇਹ ਰਿਸਰਚ ਸੱਤ ਯੂਨੀਵਰਸਿਟੀਆਂ ਦੀ ਇਕੱਠੀ ਹੈ, ਜੋ ਮਿਹਰਗੜ੍ਹ ਬਲੋਚਿਸਤਾਨ ਦੀ ਧਰਤੀ ਤੇ ਹੋਈ ਸੀ, ਜੋ ਉਸ ਵੇਲੇ ਇਹ ਸੱਭਿਅਤਾ ਵਿੱਚ ਸੀ। ਇਸ ਤੋਂ ਇਹ ਪਤਾ ਲੱਗਾ ਕਿ ਇਸ ਜ਼ਮੀਨ ਉੱਤੇ ਖੇਤੀ ਸੱਤ ਹਜ਼ਾਰ ਸਾਲ ਪਹਿਲਾਂ ਪਹਿਲੀ ਵਾਰ ਸ਼ੁਰੂ ਹੋਈ ਹੋਵੇਗੀ। Harappa ਸੱਭਿਅਤਾ ਦਾ ਟਾਈਮ ਵੱਖੋ ਵੱਖਰੇ ਟਾਈਮ ਫਰੇਮਾਂ ਵਿੱਚ ਵੰਡਿਆ ਹੋਇਆ ਹੈ। ਟੋਟਲ ਸਮਾਂ ਸੱਤ ਹਜ਼ਾਰ ਬੀ ਸੀ ਤੋਂ ਲੈ ਕੇ ਛੇ ਸੌ ਬੀ ਸੀ ਤੱਕ ਗਿਣਿਆ ਜਾਂਦਾ ਹੈ, ਪਰ ਮੇਨ ਸਮਾਂ ਤੇਤੀ ਸੌ ਤੋਂ ਤੇਰਾਂ ਸੌ ਬੀ ਸੀ ਤੱਕ ਸੀ, ਜੋ ਟੋਟਲ ਦੋ ਹਜ਼ਾਰ ਸਾਲ ਬਣਦਾ ਹੈ। ਤੇ ਇਸ ਦਾ ਪੀਕ ਸਮਾਂ ਜੋ ਛੱਬੀ ਸੌ ਬੀ ਸੀ ਤੋਂ ਉੱਨੀ ਸੌ ਬੀ ਸੀ ਕਿਹਾ ਜਾਂਦਾ ਹੈ, ਮਤਲਬ ਸੱਤ ਸੌ ਸਾਲ, ਜਦ ਇੱਥੇ ਦੇ ਲੋਕ ਖੁਸ਼ਹਾਲ ਜ਼ਿੰਦਗੀ ਜੀ ਰਹੇ ਸੀ। ਇੱਥੇ ਦੀ ਆਬਾਦੀ ਬਹੁਤ ਜ਼ਿਆਦੀ ਸੀ ਤੇ ਮਤਲਬ ਖੇਤੀ ਸ਼ੁਰੂ ਹੋਣ ਤੋਂ ਬਾਅਦ ਵੀ ਹਜ਼ਾਰਾਂ ਸਾਲ ਲੱਗ ਗਏ ਹੌਲੀ ਹੌਲੀ ਤਰੱਕੀ ਕਰਕੇ ਇੱਥੇ ਸ਼ਹਿਰ ਬਣਨ ਨੂੰ। ਹੁਣ ਇਸ ਖੋਜ ਨੇ ਬਹੁਤ ਹੀ ਹੈਰਾਨ ਕਰਨ ਵਾਲੀਆਂ ਚੀਜ਼ਾਂ ਸਾਹਮਣੇ ਲਿਆਂਦੀਆਂ ਤੇ ਬਹੁਤ ਚੀਜ਼ਾਂ ਅਜੇ ਵੀ ਰਾਜ਼ ਬਣੀਆਂ ਹੋਈਆਂ ਨੇ। ਜਦੋਂ ਖੁਦਾਈ ਹੋਈ ਤਾਂ ਮਿੱਟੀ ਹੇਠਾਂ ਇੱਕ ਅਜਿਹਾ ਸ਼ਹਿਰ ਦੱਬਿਆ ਹੋਇਆ ਸੀ ਜਿਵੇਂ ਕਿਸੇ ਆਧੁਨਿਕ ਸ਼ਹਿਰ ਦਾ ਨਕਸ਼ਾ ਹੋਵੇ। Harappa ਤੇ Mohenjo Daro ਦੋਵੇਂ ਸ਼ਹਿਰ ਇੱਕੋ ਜਿਹੇ ਨਕਸ਼ੇ ਤੇ ਬਣੇ ਹੋਏ ਸੀ। ਮਤਲਬ ਜਿਹੜੇ ਗੋਰੇ ਸਾਨੂੰ ਅੱਜ ਪਛੜੇ ਹੋਏ ਦੱਸਦੇ ਨੇ, ਜਿੱਦਾਂ ਦੇ ਡਿਜ਼ਾਈਨ ਵਿਦੇਸ਼ਾਂ ਵਿੱਚ ਸ਼ਹਿਰਾਂ ਦੇ ਅੱਜ ਬਣਦੇ ਨੇ, ਪ੍ਰੋਪਰ ਵਰਟੀਕਲ ਤੇ ਹੋਰੀਜੈਂਟਲ ਸੜਕਾਂ, ਸਕੁਏਅਰ ਟਾਈਪ ਸ਼ਹਿਰ, ਇਹ ਉਹਨਾਂ ਨੂੰ ਇੱਥੇ ਦੇ ਪੰਜ ਹਜ਼ਾਰ ਸਾਲ ਪੁਰਾਣੀ ਸੱਭਿਅਤਾ ਦੇ ਨਕਸ਼ੇ ਵਿੱਚ ਮਿਲਿਆ। ਮਤਲਬ ਉਦੋਂ ਦੇ ਸ਼ਹਿਰ ਇੱਦਾਂ ਦੇ ਡਿਜ਼ਾਈਨ ਦੇ ਬਣੇ ਹੋਏ ਸੀ। ਸ਼ਹਿਰਾਂ ਨੂੰ ਉੱਪਰਲੇ ਹਿੱਸੇ ਤੇ ਥੱਲੇ ਵਾਲੇ ਹਿੱਸੇ ਵਿੱਚ ਵੰਡਿਆ ਗਿਆ ਸੀ। ਉੱਪਰਲੇ ਹਿੱਸੇ ਵਿੱਚ ਉੱਚੀ ਜਗ੍ਹਾ ਦੇ ਆਲੇ ਦੁਆਲੇ ਕੰਧਾਂ ਹੋਈਆਂ ਸੀ। ਇਹ ਸੱਭਿਅਤਾ ਦੀ ਆਬਾਦੀ ਲਗਭਗ ਪੰਜਾਹ ਲੱਖ ਤੱਕ ਦੱਸੀ ਗਈ ਹੈ ਤੇ ਇਸ ਦਾ ਖੇਤਰਫਲ ਪੰਦਰਾਂ ਸੌ ਕਿਲੋਮੀਟਰ ਤੱਕ ਫੈਲਿਆ ਹੋਇਆ ਸੀ।
ਇਹਨਾਂ ਦੇ ਘਰ ਕੱਚੀਆਂ ਇੱਟਾਂ ਨਾਲ ਬਣੇ ਸਨ ਤੇ ਸਾਰੀ ਸੱਭਿਅਤਾ ਵਿੱਚ ਹਰ ਜਗ੍ਹਾ ਵਿੱਚ ਸੇਮ ਹੀ ਸਾਈਜ਼ ਦੀਆਂ ਇੱਟਾਂ ਸਨ। ਹਰ ਘਰ ਦੇ ਅੰਦਰ ਸਾਫ਼ ਪੂਰਾ ਡਰੇਨੇਜ ਸਿਸਟਮ ਬਣਿਆ ਹੋਇਆ ਸੀ। ਹਰ ਗਲੀ ਦਾ ਪਾਣੀ ਦਾ ਨਿਕਾਸ ਬਿਲਕੁਲ ਵਿਗਿਆਨਿਕ ਤਰੀਕੇ ਨਾਲ ਵਰਤਿਆ ਗਿਆ ਸੀ, ਜਿਵੇਂ ਕਿਸੇ ਹੁਣ ਮਾਡਰਨ ਸੀਵਰੇਜ ਵਿੱਚ ਵਰਤਿਆ ਜਾਂਦਾ ਹੈ। ਜਿਹੜੇ ਸ਼ਹਿਰ ਨੇ ਹਰ ਘਰ ਵਿੱਚ ਬਾਥਰੂਮ ਤੇ ਉਹਨਾਂ ਦੀਆਂ ਨਾਲੀਆਂ ਗਲੀ ਵਿੱਚ ਨਿਕਲਦੀਆਂ ਸੀ ਤੇ ਜੋ ਉੱਪਰੋਂ ਢੱਕੀਆਂ ਹੁੰਦੀਆਂ ਸੀ, ਜੋ ਅੱਜ ਵੀ ਪਿੰਡਾਂ ਵਿੱਚ ਨਹੀਂ ਮਿਲਦਾ। ਇਹ ਸਭ ਵੈਲ ਡਾਕੂਮੈਂਟਡ ਹੈ ਕਿਤਾਬਾਂ ਵਿੱਚ ਵੀ ਤੇ ਰੈਪਿਊਟੇਟਡ ਵੈਬਸਾਈਟਸ ਤੇ ਵੀ। Mohenjo Daro ਵਿੱਚ ਇੱਕ ਗ੍ਰੇਟ ਬਾਥ ਮਿਲਿਆ, ਜੋ ਇੱਕ ਤਲਾਬ ਜਾਂ ਸਰੋਵਰ ਵਾਂਗ ਸੀ, ਸ਼ਾਇਦ ਜਿੱਥੇ ਪਵਿੱਤਰ ਹੋਣ ਲਈ ਲੋਕ ਨਹਾਉਂਦੇ ਹੋਣ। ਇਸ ਨੂੰ ਪੱਕੀਆਂ ਇੱਟਾਂ ਨਾਲ ਬਣਾਇਆ ਗਿਆ ਸੀ ਅਤੇ ਪਾਣੀ ਦੇ ਆਉਣ ਜਾਣ ਲਈ ਪਾਈਪ ਸਿਸਟਮ ਸੀ। ਇਹ ਸਾਫ਼ ਦਿਖਾਉਂਦਾ ਹੈ ਕਿ Harappa ਦੇ ਲੋਕ ਸਿਰਫ ਸਫਾਈ ਨਹੀਂ, ਸਗੋਂ ਪਵਿੱਤਰਤਾ ਤੇ ਸਿਹਤ ਨੂੰ ਵੀ ਮਹੱਤਤਾ ਦਿੰਦੇ ਸੀ। ਉਹ ਬਹੁਤ ਸਾਰੀਆਂ ਫਸਲਾਂ ਵੀ ਉਗਾਉਂਦੇ ਸੀ। ਉਹਨਾਂ ਨੇ ਬੈਲਾਂ ਤੇ ਹੱਲਾਂ ਦੀ ਵਰਤੋਂ ਕਰਨੀ ਸ਼ੁਰੂ ਕੀਤੀ ਸੀ, ਜੋ ਉਸ ਸਮੇਂ ਲਈ ਬਹੁਤ ਵੱਡੀ ਗੱਲ ਸੀ। ਵਪਾਰ ਦੇ ਲਈ ਉਹਨਾਂ ਨੇ ਸੀਲਾਂ ਬਣਾਈਆਂ, ਜਿਨ੍ਹਾਂ ਦੇ ਉੱਤੇ ਜਾਨਵਰ ਤੇ ਕੁਝ ਲਿਖਿਆ ਹੋਇਆ ਮਿਲਦਾ ਹੈ। ਉਸ ਸਮੇਂ ਦੀ ਲਿਪੀ ਅਜੇ ਤੱਕ ਕਿਸੇ ਨੂੰ ਸਮਝ ਨਹੀਂ ਆਈ। ਇਹ ਸੀਲ ਸ਼ਾਇਦ ਮਾਲ ਦੀ ਪਛਾਣ ਜਾਂ ਵਪਾਰ ਦੇ ਸੌਦੇ ਲਈ ਵਰਤੀਆਂ ਜਾਂਦੀਆਂ ਸਨ। Harappa ਦਾ ਵਪਾਰ ਮੈਸੋਪੋਟੇਮੀਆ ਤੱਕ ਚੱਲਦਾ ਸੀ, ਜੋ ਇਰਾਕ ਤੇ ਈਰਾਨ ਵਿੱਚ ਸੀ। ਇਹ ਦੱਸਦਾ ਹੈ ਕਿ ਇਹਨਾਂ ਦਾ ਪੂਰੀ ਦੁਨੀਆ ਨਾਲ ਕਨੈਕਸ਼ਨ ਸੀ। ਚਾਰ ਹਜ਼ਾਰ ਤੋਂ ਵੀ ਵੱਧ ਸੀਲਾਂ ਹੁਣ ਤੱਕ ਮਿਲ ਚੁੱਕੀਆਂ ਨੇ, ਪਰ ਇਹਨਾਂ ਉੱਤੇ ਜੋ ਜਾਨਵਰ ਨੇ ਤੇ ਜੋ ਲਿਖਿਆ ਹੈ, ਉਹ ਕਿਸੇ ਨੂੰ ਸਮਝ ਨਹੀਂ ਆਇਆ। ਇਹ ਜੋ ਉੱਪਰ ਲਿਖਿਆ ਹੈ, ਇਹ ਵੱਖੋ ਵੱਖਰੇ ਨਿਸ਼ਾਨਾਂ ਵਰਗਾ ਹੈ। ਕੁਝ ਨਿਸ਼ਾਨ ਕੁਝ ਜਾਨਵਰਾਂ ਵਰਗੇ ਨੇ, ਕੁਝ ਕਿਸੇ ਹੋਰ ਧਾਤੂ ਦੀ ਬਣਾਵਟ ਵਰਗੇ ਨੇ। ਇਹ ਨਿਸ਼ਾਨ ਚਾਰ ਸੌ ਗਿਣਤੀ ਤੋਂ ਵੀ ਵੱਧ ਪਾਏ ਗਏ ਨੇ। ਮਤਲਬ ਜਿਵੇਂ ਅੰਗਰੇਜ਼ੀ ਦੇ ਅੱਖਰ ਛੱਬੀ ਹੁੰਦੇ ਨੇ, ਉਸ ਸਮੇਂ ਦੀ ਭਾਸ਼ਾ ਦੇ ਅੱਖਰ ਸ਼ਾਇਦ ਚਾਰ ਸੌ ਤੋਂ ਵੀ ਵੱਧ ਹੋਣ। ਖੁਦਾਈ ਵਿੱਚ ਮਿਲੀਆਂ ਚੀਜ਼ਾਂ ਵਿੱਚ ਬਰਤਨ ਮਿਲਦੇ ਨੇ, ਗਹਿਣੇ ਮਿਲਦੇ ਨੇ, ਖਿਡੌਣੇ ਮਿਲਦੇ ਨੇ, ਪੱਥਰਾਂ ਦੇ ਛੋਟੇ-ਛੋਟੇ ਬੁੱਤ ਵੀ ਮਿਲਦੇ ਨੇ। ਇਹ ਚੀਜ਼ ਤੋਂ ਇਹ ਪਤਾ ਲੱਗਦਾ ਕਿ ਉਹ ਲੋਕ ਕਲਾ ਵੀ ਕਰਦੇ ਸੀ, ਉਹ ਲੋਕ ਇੱਕ ਨਿਪੁੰਨ ਕਾਰੀਗਰ ਸੀ। ਉਹ ਸੋਨੇ, ਚਾਂਦੀ, ਤਾਂਬੇ ਨਾਲ ਵੀ ਜਵਾਹਰਾਤ ਬਣਾਉਂਦੇ ਸੀ। ਉਹ ਲੋਕ ਸ਼ਾਇਦ ਕੁਦਰਤੀ ਤਾਕਤਾਂ ਜਿਵੇਂ ਸੂਰਜ, ਪਾਣੀ, ਧਰਤੀ ਦੀ ਉਪਾਸਨਾ ਕਰਦੇ ਸੀ। ਇਹਨਾਂ ਚੀਜ਼ਾਂ ਦੀ ਸ਼ਾਇਦ ਉਹ ਪੂਜਾ ਵੀ ਕਰਦੇ ਸੀ। ਤੇ ਇਹਨਾਂ ਤਿੰਨਾਂ ਦਾ ਸਿੱਧਾ ਕਨੈਕਸ਼ਨ ਖੇਤੀਬਾੜੀ ਨਾਲ ਹੈ, ਜਿਵੇਂ ਉਹ ਲੋਕ ਜ਼ਮੀਨ ਨੂੰ ਉਪਜਾਊ ਬਣਾਉਣ ਲਈ ਇਹਨਾਂ ਚੀਜ਼ਾਂ ਦੀ ਪੂਜਾ ਕਰਦੇ ਸੀ। ਕੁਝ ਮੂਰਤੀਆਂ ਕੁਝ ਦੇਵੀ ਦੇਵਤਿਆਂ ਵਰਗੀਆਂ ਲੱਗਦੀਆਂ ਨੇ, ਪਰ ਉੱਥੇ ਕੋਈ ਵੀ ਮੰਦਿਰ ਜਾਂ ਉਸ ਜਗ੍ਹਾ ਉੱਤੇ ਕਿਸੇ ਵੀ ਪੂਜਾ ਪਾਠ ਦੇ ਸਬੂਤ ਨਹੀਂ ਮਿਲਦੇ। ਜਿਵੇਂ ਇਹ ਮੂਰਤੀ ਸਭ ਤੋਂ ਮਸ਼ਹੂਰ ਹੈ, ਜੋ ਸ਼ਾਇਦ ਕਿਸੇ ਮੁਖੀਆ ਦੀ ਹੋ ਸਕਦੀ ਹੈ, ਤੇ ਇਸ ਉੱਤੇ ਇਹ ਤਸਵੀਰ ਕਿਸੇ ਸ਼ਖਸ ਦੀ ਹੈ ਜੋ ਕਿਸੇ ਦੇਵੀ ਦੇਵਤੇ ਦੀ ਲੱਗਦੀ ਹੈ। ਇਸ ਜਾਨਵਰ ਦੀ ਤਸਵੀਰ ਪਾਈ ਗਈ ਹੈ ਜੋ ਇੱਕ ਯੂਨੀਕੌਰਨ ਵਰਗਾ ਲੱਗਦਾ ਹੈ, ਪਰ ਇਹ ਜਾਨਵਰ ਅਸਲ ਵਿੱਚ ਨਹੀਂ ਹੁੰਦਾ। ਇਹ ਜਾਨਵਰ ਗ੍ਰੀਕ ਤੇ ਯੂਰਪ ਵਿੱਚ ਪੰਜਵੀਂ ਸਦੀ ਵਿੱਚ ਮਸ਼ਹੂਰ ਹੋਇਆ ਸੀ, ਮਤਲਬ ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ। ਪਰ ਪੰਜ ਹਜ਼ਾਰ ਸਾਲ ਪੁਰਾਣੀਆਂ ਸੀਲਾਂ ਉੱਤੇ ਇਸ ਦੀਆਂ ਤਸਵੀਰਾਂ ਮਿਲਣ ਨਾਲ ਇਹ ਅੰਦਾਜ਼ਾ ਲਾਇਆ ਗਿਆ ਕਿ ਸ਼ਾਇਦ ਇਸ ਦੀ ਸ਼ੁਰੂਆਤ ਇਸ ਧਰਤੀ ਤੋਂ ਹੀ ਹੋਈ ਹੋਵੇਗੀ।
ਹੁਣ ਇੱਥੇ ਘੋੜੇ ਜਾਨਵਰ ਦਾ ਕੋਈ ਵੀ ਸਬੂਤ ਨਹੀਂ ਮਿਲਦਾ, ਬਾਕੀ ਸਭ ਜਾਨਵਰਾਂ ਦੇ ਮਿਲਦੇ ਨੇ, ਹਾਥੀ, ਕੁੱਤੇ। ਸ਼ਾਇਦ ਇਸੇ ਲਈ ਕਿਹਾ ਜਾਂਦਾ ਹੈ ਘੋੜਾ ਜੋ ਹੈ ਉਹ ਆਰੀਅਨ ਲੋਕ ਬਾਅਦ ਵਿੱਚ ਸੈਂਟਰਲ ਏਸ਼ੀਆ ਜਾਂ ਯੂਰਪ ਤੋਂ ਇਸ ਧਰਤੀ ਤੇ ਲੈ ਕੇ ਆਏ ਹੋਣਗੇ। ਇੱਥੋਂ ਤੱਕ ਕਿ ਉੱਥੇ ਕਿਸੇ ਰਾਜੇ ਦਾ ਸਬੂਤ ਤੱਕ ਨਹੀਂ ਮਿਲਦਾ। ਉਸ ਸਮੇਂ ਦੀਆਂ ਹੋਰ ਸਭਿਅਤਾਵਾਂ ਇਜਿਪਟ ਤੇ ਮੈਸੋਪੋਟੇਮੀਆ ਵਿੱਚ ਰਾਜੇ ਦੇ ਰਾਜ ਦੀਆਂ ਆਮ ਗੱਲਾਂ ਸੀ। ਇੱਦਾਂ ਇੱਥੇ ਕਿਸੇ ਲੜਾਈ ਦਾ ਜਾਂ ਅਹਿੰਸਾ ਦਾ ਸਬੂਤ ਵੀ ਨਹੀਂ ਮਿਲਦਾ, ਕੋਈ ਵੱਡਾ ਹਥਿਆਰ ਨਹੀਂ ਮਿਲਦਾ। ਛੋਟੇ-ਛੋਟੇ ਹਥਿਆਰ ਮਿਲਦੇ ਨੇ, ਪਰ ਉਹ ਸ਼ਿਕਾਰ ਕਰਨ ਵਾਲੇ ਹਥਿਆਰ ਮੰਨੇ ਜਾਂਦੇ ਨੇ। ਹੁਣ ਇਹ ਸੱਭਿਆਚਾਰ ਜਿਵੇਂ ਬੜੀ ਖੁਸ਼ਹਾਲ ਜ਼ਿੰਦਗੀ ਜੀ ਰਿਹਾ ਸੀ, ਅਨੁਸ਼ਾਸਨ ਨਾਲ, ਸਫਾਈ ਨਾਲ ਤੇ ਸਮਝਦਾਰੀ ਨਾਲ ਜਿਉਂਦਾ ਸੀ। ਇਸ ਵੀਡੀਓ ਵਿੱਚ ਜੋ ਸੱਤ ਦਰਿਆਵਾਂ ਦੀ ਗੱਲ ਕੀਤੀ ਸੀ, ਉਸ ਵਿੱਚ ਪੰਜ ਪੰਜਾਬ ਦੇ, ਛੇਵਾਂ ਸਿੰਧ ਤੇ ਸੱਤਵਾਂ ਦਰਿਆ ਸਰਸਵਤੀ ਜਾਂ ਘੱਗਰ ਹਾਕਾ ਹੋ ਸਕਦਾ ਹੈ। ਕਿਤੇ ਇਹਨਾਂ ਦੋਵਾਂ ਦਰਿਆਵਾਂ ਨੂੰ ਇੱਕ ਵੀ ਦੱਸਿਆ ਜਾਂਦਾ ਹੈ। ਹੁਣ ਸਭ ਤੋਂ ਜ਼ਿਆਦਾ ਪਿੰਡ, ਸ਼ਹਿਰ, ਲੋਕ ਇਸ ਸੱਤਵੇਂ ਦਰਿਆ ਦੇ ਆਲੇ ਦੁਆਲੇ ਰਹਿੰਦੇ ਸੀ, ਤਾਂ ਸ਼ਾਇਦ ਉਸ ਦੇ ਸੁੱਕ ਜਾਣ ਕਰਕੇ ਉੱਥੋਂ ਚਲੇ ਗਏ, ਥੱਲੇ ਗੰਗਾ ਯਮੁਨਾ ਵੱਲ ਜਾਂ ਸਾਊਥ ਇੰਡੀਆ ਵੱਲ ਜਾ ਕੇ ਵਸ ਗਏ। ਪੂਰੀ ਤਰ੍ਹਾਂ ਦਾ ਸੱਚ ਅਜੇ ਤੱਕ ਕਿਸੇ ਨੂੰ ਨਹੀਂ ਪਤਾ, ਪਰ ਸਮੇਂ ਨਾਲ ਹੋਰ ਖੋਜਾਂ ਹੁੰਦੀਆਂ ਰਹਿਣਗੀਆਂ ਤੇ ਨਵੀਆਂ-ਨਵੀਆਂ ਗੱਲਾਂ ਪਤਾ ਲੱਗਦੀਆਂ ਰਹਿਣਗੀਆਂ। ਪਰ ਅਸਲ ਵਿੱਚ ਇੱਕ ਗੱਲ ਇਹ ਵੀ ਹੈ ਕਿ ਪੂਰੀ ਤਰ੍ਹਾਂ ਇਹ ਆਬਾਦੀ ਕਦੇ ਵੀ ਖਤਮ ਨਹੀਂ ਹੋਈ। ਉਹ ਮਾਈਗ੍ਰੇਟ ਹੋਈ, ਸ਼ਹਿਰ ਖਤਮ ਹੋਏ ਤੇ ਉੱਥੇ ਦੇ ਲੋਕ ਜਾ ਕੇ ਕਿਤੇ ਹੋਰ ਵਸ ਗਏ, ਛੋਟੇ-ਛੋਟੇ ਪਿੰਡਾਂ ਵਿੱਚ ਜਾਂ ਕਿਤੇ ਦੂਰ, ਕਿਉਂਕਿ ਇਹ ਹੜੱਪਾ ਨਿਵਾਸੀਆਂ ਦੇ ਕੰਕਾਲ ਜੋ ਮਿਲਦੇ ਨੇ, ਉਹਨਾਂ ਦੇ ਡੀਐਨਏ ਦੇ ਲੱਛਣ ਸਾਡੇ ਵਿੱਚ ਅੱਜ ਵੀ ਪਾਏ ਜਾਂਦੇ ਨੇ। ਮਤਲਬ ਇਹ ਪੂਰੀ ਤਰ੍ਹਾਂ ਕਦੇ ਵੀ ਖਤਮ ਨਹੀਂ ਹੋਏ ਸੀ। ਬਾਹਰੋਂ ਹੋਰ ਲੋਕਾਂ ਦੇ ਆਉਣ ਕਰਕੇ ਉਹਨਾਂ ਦਾ ਸੱਭਿਆਚਾਰ ਖਤਮ ਹੋ ਗਿਆ, ਨਵੀਆਂ ਭਾਸ਼ਾਵਾਂ ਆਈਆਂ ਤੇ ਉਹ ਮਸ਼ਹੂਰ ਹੋ ਗਈਆਂ, ਨਵਾਂ ਰੀਤੀ ਰਿਵਾਜ ਸ਼ੁਰੂ ਹੋ ਗਿਆ ਤੇ ਪੁਰਾਣਾ ਸੱਭਿਆਚਾਰ ਖਤਮ ਹੋ ਗਿਆ। ਧੰਨਵਾਦ।